ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ। ਲਓ ਜੀ, ਕੱਟ ਪੀਸ ਪਹੁੰਚ ਚੁੱਕੇ ਨੇ ਲਾਈਨਿੰਗ ਦੇ। ਜਿੰਨਾ ਭੈਣ ਭਰਾਵਾਂ ਨੂੰ ਲਾਈਨਿੰਗ ਦੀ ਕੁਆਂਟੀਟੀ ਦੇ ਵਿੱਚ ਲੋੜ ਹੈ, ਉਹ ਵੀ ਕੰਟੈਕਟ ਕਰ ਲਓ। ਵਾਧੂ ਮਾਲ ਹੈ ਵੀਰੇ, ਜਿੰਨਾ ਕਹੋਗੇ ਉਨਾ ਦੇ ਦਾਂਗੇ। ਕੱਟ ਪੀਸਾਂ ਦੇ ਵਿੱਚ ਮਾਲ ਪਹੁੰਚਿਆ ਇਹ। ਜਿੰਨੇ ਕਲਰ ਹੈ, ਟੋਟਲੀ ਕਲਰ ਮਿਲ ਜਾਣਗੇ ਇਹਦੇ ਵਿੱਚ ਆਪਾਂ ਨੂੰ। ਲਓ ਜੀ, ਪਿਓਰ ਫੁੱਲ ਵੈਲ ਦਾ ਕੱਪੜਾ, ਪੱਕੇ ਰੰਗਾਂ ਵਾਲੀ ਗਰੰਟੀ ਵਾਲੇ ਕੱਟ ਪੀਸਾਂ ਦੇ ਵਿੱਚ ਇਹ ਮਾਲ ਪਹੁੰਚਿਆ। ਰੰਗ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਜੇ ਆਪਾਂ ਦਿਖਾਈ ਜਾਵਾਂਗੇ ਤਾਂ ਇਹ ਮੁੱਕਣੇ ਨਹੀਂ ਹੈਗੇ। ਇੰਨੇ ਰਨਿੰਗ ਕਲਰ ਹੈ ਸਾਰੇ ਜਿਹੜੇ ਚੱਲਦੇ ਨੇ। ਆਹ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਲਓ ਜੀ, ਸਾਰੇ ਰੰਗ ਪਹੁੰਚ ਚੁੱਕੇ ਨੇ। ਸੋ KHALSA CLOTH HOUSE, ਪਿੰਡ ਖਡਿਆਲ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਜਿੰਨਾ ਭੈਣ ਭਰਾਵਾਂ ਨੂੰ ਅੱਗੇ ਸੇਲ ਕਰਨ ਵਾਸਤੇ ਚਾਹੀਦਾ, ਉਹਨਾਂ ਵਾਸਤੇ ਵੀ ਪੂਰਾ ਵਧੀਆ ਆਫਰ ਐਨ ਮਿੱਠੇ ਰੇਟਾਂ ਦੇ ਵਿੱਚ ਦੇਵਾਂਗੇ ਜੀ। ਪੂਰਾ ਵਧੀਆ ਗਰੰਟੀ ਵਾਲਾ ਕੱਪੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।